ਫ਼ਿਰੋਜ਼ਪੁਰ ਵਿੱਚ ਅੱਜ ਸਵੇਰੇ ਐਕਸੀਡੈਂਟ ਵਿੱਚ ਐੱਸ ਐੱਚ ਓ ਸਦਰ ਮੋਗਾ ਦੇ ਜੇ ਜੇ ਅਟਵਾਲ ਦੀ ਮੌਤ ਦੇ ਬਾਅਦ ਐੱਸ ਐੱਚ ਓ ਦੀ ਲਾਸ਼ ਨੂੰ ਘਰ ਲਿਜਾਣ ਲਈ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ। ਐੱਸ ਐੱਚ ਓ ਦੇ ਦੋ ਪਰਿਵਾਰਾਂ ਨੇ ਉਨ੍ਹਾਂ ਤੇ ਦਾਅਵਾ ਕੀਤਾ ਹੈ। ਦੋਵਾਂ ਪਰਿਵਾਰਾਂ ਵਿੱਚੋਂ ਇੱਕ ਪਰਿਵਾਰ ਦੀ ਬੱਚੀ ਨੇ ਐਂਬੂਲੈਂਸ ਦੇ ਰਸਤੇ ਨੂੰ ਰੋਕ ਲਿਆ ਅਤੇ ਲਾਸ਼ ਨੂੰ ਥੋੜ੍ਹੀ ਦੇਰ ਦੇ ਲਈ ਫ਼ਿਰੋਜ਼ਪੁਰ ਦੇ ਘਰ ਲਿਜਾਣ ਦੀ ਮੰਗ ਕੀਤੀ ਹੈ, ਜਿਸ ਕਰਕੇ ਮਾਹੌਲ ਤਣਾਅਪੂਰਨ ਹੋ ਗਿਆ। ਭਾਰੀ ਪੁਲਿਸ ਬਲ ਦੇ ਨਾਲ ਪਹੁੰਚੇ ਐਸ ਪੀ ਡੀ ਬਲਜੀਤ ਸਿੱਧੂ ਦਾ ਕਹਿਣਾ ਹੈ ਕਿ ਫ਼ਿਰੋਜ਼ਪੁਰ ਵਿੱਚ ਉਹਨਾਂ ਦੇ ਪਰਿਵਾਰ ਦੇ ਵਿੱਚ ਲਾਸ਼ ਨੂੰ ਲਿਜਾ ਕੇ ਪ੍ਰੇਅਰ ਕਰਵਾਉਣਾ ਚਾਹੁੰਦੇ ਹਨ ਅਤੇ ਪ੍ਰੇਅਰ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ ਵਾਪਸ ਮੋਗਾ ਭੇਜ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਇਲਾਕੇ ਵਿੱਚ ਵੀ ਚਰਚਾ ਹੈ।
ਢਾਈ ਵਜੇ ਸਾਡੇ ਘਰੇ ਦੋ ਮੁਲਾਜ਼ਮ ਆਏ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਦਾਂ ਇੱਦਾਂ ਅਟਵਾਲ ਸਾਹਿਬ ਦਾ ਐਕਸੀਡੈਂਟ ਹੋ ਗਿਆ ਤੇ ਤਾਂ ਮੈਂ ਜਾਣਦਾ ਹਾਂ ਉਹਨਾਂ ਨੂੰ, ਇਸ ਕਰਕੇ ਮੈਂ ਤੁਹਾਡੇ ਘਰੇ ਇਨਫੋਰਮ ਕਰਨ ਆਇਆ। ਤੇ ਉਹਨਾਂ ਨੇ ਸਾਨੂੰ ਇੰਨਾ ਕਿਹਾ ਕਿ ਸਿਰਫ ਉਹਦੇ ਲੱਤ ਤੇ ਥੋੜੀ ਸੱਟ ਵੱਜੀ ਆ ਤੇ ਗੱਡੀ ਨਹੀਂ ਵੱਜੀ। ਜਦੋਂ ਅਸੀਂ ਆਏ ਆ, ਉਦੋਂ ਮਤਲਬ ਬਾਡੀ 'ਚ ਨਹੀਂ ਨਹੀਂ ਸੀਗਾ ਕੁਝ, ਪਾਪਾ ਦਾ ਥੱਲੇ ਪਏ ਹੋਏ ਸੀ। ਉਦੋਂ ਦੇ ਅਸੀਂ ਨਾਲ ਸਾਂਭ ਰਹੇ ਆ, ਖੁਦ ਬਹਿ ਰਹੇ ਆ। ਔਰ ਅੱਜ ਇਹਨਾਂ ਨੇ ਅਸੀਂ ਕਿਹਾ ਕਿ ਅਸੀਂ ਥੋੜੀ ਦੇਰ ਲਈ ਘਰੇ ਲੈ ਕੇ ਜਾਣਾ ਪਾਪਾ, ਸਿਰਫ ਪੰਜ ਮਿੰਟ ਲਈ ਪ੍ਰੇਅਰ ਕਰਾਣੀ ਆ, ਸਾਡਾ ਰਿਚੁਅਲ ਹੈ ਕਿ ਅਸੀਂ ਪ੍ਰੇਅਰ ਕਰਾਣੀ ਆ। ਔਰ ਇਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਅਸੀਂ ਲੈ ਕੇ ਜਾਵਾਂਗੇ, ਪਰ ਸਟਿਲ ਹਸਪੀਟਲ ਤੋਂ ਸਿੱਧਾ ਲਿਆਉਣ ਦੀ, ਉਦੋਂ ਘਰੇ ਲਿਜਾਣ ਦੀ ਬਜਾਏ ਸਿੱਧਾ ਲੈ ਗਏ ਔਰ ਅਸੀਂ ਧੱਕੇ ਨਾਲ ਆ ਕੇ ਗੱਡੀ ਰੋਕੀ ਹੈ ਤੇ ਕਿਹਾ ਕਿ ਅਸੀਂ ਪਾਪਾ ਨੂੰ ਅਸੀਂ ਘਰੇ ਲੈ ਕੇ ਜਾਣਾ।
ਇਹ ਤੁਹਾਡੇ ਕੌਣ ਲੱਗਦੇ ਨੇ? ਇਹ ਤੁਹਾਡੇ ਫਾਦਰ?
ਧੋਖੇ ਨਾਲ ਲੈ ਕੇ ਗਏ।
ਇਹ ਤੁਹਾਡੇ ਕੀ ਲੱਗਦੇ ਆ?
ਮੇਰੇ ਪਾਪਾ ਹੈ, ਮੈਂ ਬੇਟੀ ਹਾਂ ਉਹਨਾਂ ਦੀ ਵੱਡੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਧਿਆ ਅਟਵਾਲ ਹੈ, ਮੈਂ ਉਹਨਾਂ ਦੀ ਵੱਡੀ ਬੇਟੀ ਹਾਂ ਔਰ ਇਹਨਾਂ ਦੀ ਛੋਟੀ ਬੇਟੀ ਹੈ, ਉਹਦਾ ਨਾਮ ਕੁਮਰ ਅਟਵਾਲ ਹੈ।
ਤੁਸੀਂ ਫਿਰੋਜ਼ਪੁਰ ਹੀ ਰਹਿੰਦੇ ਹੋ?
ਹਾਂਜੀ, ਅਸੀਂ ਫਿਰੋਜ਼ਪੁਰ ਤੇ ਹਾਊਸਿੰਗ ਬੋਰਡ ਹੀ ਰਹਿੰਦੇ ਹਾਂ।
ਇਹ ਬੋਡੀ ਕੌਣ ਲੈ ਕੇ ਚੱਲਿਆ ਸੀ?
ਔਰ ਸਾਨੂੰ ਬਹੁਤ ਸਾਲ ਹੋ ਗਏ ਇੱਥੇ ਰਹਿੰਦੇ ਨੂੰ।
ਤੇ ਬੋਡੀ ਕੌਣ ਲੈ ਕੇ ਚੱਲਿਆ ਸੀ?
ਤਿੰਨ ਸੌ ਛਿਆਨਵੇਂ ਸਾਡਾ ਹਾਊਸ ਨੰਬਰ ਹੈ।
ਬੋਡੀ ਕੌਣ ਲੈ ਕੇ ਚੱਲਾ ਸੀ? ਕਿੱਥੇ ਲੈ ਕੇ ਚੱਲੇ ਸੀ?
ਅੱਛਾ, ਉਹਨਾਂ ਦੇ ਬੁਆ ਜਿਹੜੇ ਮੇਰੇ ਹੈਗੇ ਔਰ ਮੇਰੇ ਚਾਚੂ, ਬੇਬੀ ਬੁਆ, ਮਤਲਬ ਨਹੀਂ ਪਤਾ। ਅਸੀਂ ਸਾਨੂੰ ਚਾਚੂ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਲੈ ਕੇ ਜਾਵਾਂਗੇ, ਘਰੇ ਲੈ ਕੇ ਜਾਵਾਂਗੇ, ਤੇ ਸਰ ਇਹਨਾਂ ਕਿਹਾ ਕਿ ਜ਼ਿਆਦਾ ਟਾਈਮ ਨਾ ਲਾਇਓ। ਅਸੀਂ ਕਿਹਾ ਠੀਕ ਹੈ ਕਿ ਅਸੀਂ ਗੱਡੀ 'ਚ ਪਏ ਪਏ ਪ੍ਰੇਅਰ ਕਰਾ ਲਾਂਗੇ। ਫਿਰ ਇਹਨੇ ਚੀਟ ਕੀਤਾ, ਧੋਖੇ ਨਾਲ ਲੈ ਕੇ ਗਏ, ਧੱਕੇ ਨਾਲ ਆ ਕੇ ਗੱਡੀ ਰੋਕੀ।
ਭੈਣ ਜੀ, ਅਹ ਤੁਹਾਡਾ ਕੀ ਨਾਮ ਹੈਗਾ ਵੈ?
ਸਰ, ਮੇਰਾ ਨਾਮ ਰੋਜ਼ਲੀਨ ਹੈ।
ਤੁਸੀਂ ਐਸਐਚਓ ਦੇ ਕੀ ਲੱਗਦੇ ਹੋ?
ਮੈਂ ਉਹਨਾਂ ਮਾਮਾ ਦੀ ਬੇਟੀ ਹਾਂ, ਮਤਲਬ ਬ੍ਰਦਰ ਹੈ ਮੇਰਾ।
ਤੇ ਉਹਨਾਂ ਦੀ ਸ਼ਾਦੀ ਕਿੱਥੇ ਹੋਈ ਹੈ? ਫਿਰੋਜ਼ਪੁਰ ਹੋਈ ਹੈ?
ਮੋਗਾ, ਮੋਗਾ।
ਤੇ ਉਹਨਾਂ ਦਾ ਪਰਿਵਾਰ ਕਿੱਥੇ ਹੈ?
ਮੋਗਾ।
ਇਸ ਟਾਈਮ ਮੋਗੇ ਬੈਠੇ ਹੋਏ ਹੈ। ਤੇ ਹੁਣ ਕੀ ਹੋ ਰਿਹਾ ਇੱਥੇ?
ਸਰ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ।
ਨਹੀਂ, ਹੁਣ ਇਹ ਲਾਸ਼ ਦੂਜੇ ਪਰਿਵਾਰ ਘਰੇ ਲੈ ਕੇ ਜਾ ਰਹੇ।
ਸਰ, ਮੈਨੂੰ
ਇੱਕ ਗੱਲ ਇੱਕ ਗੱਲ ਦਾ ਜਵਾਬ ਦੇ ਦਿਓ, ਓਰੀਜਨਲ ਫੈਮਿਲੀ ਉਹਨਾਂ ਦੀ ਕਿਹੜੀ ਹੈ?
ਮੋਗਾ।
ਓਰੀਜਨਲ ਫੈਮਿਲੀ ਕਿੱਥੇ ਹੈ ਉਹਨਾਂ ਦੀ?
ਓਰੀਜਨਲ ਮੋਗਾ, ਉਹਨਾਂ ਦਾ ਇੱਕ ਬੇਟਾ।
ਉਹਨਾਂ ਵਾਈਫ ਦੀ ਵਾਈਫ ਦਾ ਨਾਮ ਕੀ?
ਸਿਲਵੀਆ।
ਉਹਨਾਂ ਦੇ ਕਿੰਨੇ ਬੇਟੇ ਸੀ ਉੱਥੇ ਜਿਹੜੇ
ਇੱਕੋ ਹੀ ਬੇਟਾ ਹੈ।
ਉਹਦੇ ਬੇਟੀ ਵੀ ਹੈਗੀ ਕੋਈ?
ਨਹੀਂ, ਉਹਨਾਂ ਦਾ ਇੱਕ ਬੇਟਾ, ਉਹਨਾਂ ਦੀ ਮਿਸਿਸ ਮੋਗੇ ਹੈ।
ਉਹ ਬੇਟੇ ਦਾ ਨਾਮ ਕੀ ਹੈ ਜਿਹੜਾ ਮੋਗੀ ਬੇਟਾ?
ਹਾਂ, ਉਹਦਾ ਨਾਮ ਵਿਜੇ ਵਿਜੇ ਅਟਵਾਲ ਹੈ ਉਹਦਾ ਨਾਮ।
ਉਹਨਾਂ ਦੀ ਵਾਈਫ ਦਾ ਕੀ ਨਾਮ ਹੈ?
ਸਿਲਵੀਆ।
ਉਹ ਰਹਿੰਦੇ ਕਿੱਥੇ ਹੈ?
ਮੋਗਾ ਹੀ ਰਹਿੰਦੇ ਆ।
ਇਹ ਸਾਰਾ ਡਰਾਮਾ ਕਿਉਂ ਹੋ ਰਿਹਾ ਜੀ ਇਹ?
ਸਰ, ਮੈਨੂੰ ਇਹਦੇ ਬਾਰੇ ਕੁਝ ਪਤਾ ਨਹੀਂ।
ਉਹਨਾਂ ਦੀ ਫੈਮਿਲੀ ਪ੍ਰੇਅਰ ਕਰਨਾ ਚਾਹੁੰਦੀ ਸੀ, ਉਹਦੇ ਉਹਦੇ ਸੰਬੰਧ 'ਚ ਉਹਨਾਂ ਨੇ ਪ੍ਰੇਅਰ ਕਰ ਲਈ ਹੈ। ਹੁਣ ਅ, ਇਹਨਾਂ ਦੀ ਕ੍ਰਿਮੇਸ਼ਨ ਜਿਹੜੀ ਹੈਗੀ ਹੈ ਮੋਗੇ ਲਈ, ਜਿਹੜੀ ਮੋਗੇ ਤੋਂ ਅਫਸਰਸ ਆਏ ਨੇ, ਡੈੱਡ ਬੋਡੀ ਲੈ ਕੇ ਜਾ ਰਹੇ ਨੇ।